ਰੈਡੀ। ਮਨੁੱਖ ਇੱਕ ਸਮਾਜਿਕ ਪ੍ਰਾਣੀ ਹੈ ਡੰਡੀ। ਉਹ ਬਚਪਨ ਤੋਂ ਆਪਣੇ ਆਲੇ-ਦੁਆਲੇ ਅਨੁਸਾਰ ਢਲਣ ਦੀ ਕੋਸ਼ਿਸ਼ ਕਰਦਾ ਹੈ ਡੰਡੀ। ਜਿਹੋ ਜਿਹੇ ਸਮਾਜ ਵਿੱਚ ਰਹਿੰਦਾ ਹੈ, ਉਹੋ ਜਿਹੇ ਸੁਪਨੇ ਸੰਜੋਂਦਾ ਰਹਿੰਦਾ ਹੈ ਡੰਡੀ। ਨਵੀਆਂ-ਨਵੀਆਂ ਰੀਝਾਂ ਹਰ ਸਮੇਂ ਉਸ ਦੇ ਦਿਮਾਗ ਵਿੱਚ ਪਨਪਦੀਆਂ ਰਹਿੰਦੀਆਂ ਹਨ ਡੰਡੀ। ਦੂਸਰਿਆਂ ਨੂੰ ਵੇਖ-ਵੇਖ ਉਹਨਾਂ ਵਰਗਾ ਬਣਨ ਦੀ ਤਾਂਘ ਪੈਦਾ ਕਰਦਾ ਹੈ ਡੰਡੀ। ਉਸ ਨੂੰ ਇਹ ਨਹੀਂ ਪਤਾ ਹੁੰਦਾ ਕਿ ਇਹ ਰੀਝ ਕਦੇ ਪੂਰੀ ਹੋਵੇਗੀ ਵੀ ਕਿ ਨਹੀਂ ਜਾਂ ਕਿਵੇਂ ਪੂਰੀ ਕੀਤੀ ਜਾ ਸਕੇਗੀ ਡੰਡੀ। ਉਸ ਨੂੰ ਇਸ ਦੇ ਚੰਗੇ-ਮੰਦੇ ਨਤੀਜਿਆਂ ਦਾ ਵੀ ਪਤਾ ਨਹੀਂ ਹੁੰਦਾ ਡੰਡੀ। ਉਹ ਰੀਝਾਂ ਤਾਂ ਪੈਦਾ ਕਰ ਲੈਂਦਾ ਹੈ, ਪਰ ਉਸ ਨੂੰ ਇਹ ਗਿਆਨ ਨਹੀਂ ਹੁੰਦਾ ਕਿ ਇਹਨਾਂ ਰੀਝਾਂ ਨੂੰ ਪੂਰਾ ਕਰਨ ਲਈ ਸਖ਼ਤ ਮਿਹਨਤ ਵੀ ਕਰਨੀ ਪਵੇਗੀ ਡੰਡੀ। ਕੁਝ ਕੁ ਤਾਂ ਮਿਹਨਤ ਕਰਕੇ ਆਪਣੀਆਂ ਰੀਝਾਂ ਪੂਰੀਆਂ ਕਰਨ ਵਿੱਚ ਸਫਲ ਹੋ ਜਾਂਦੇ ਹਨ, ਪਰ ਬਹੁਤਿਆਂ ਦੀਆਂ ਰੀਝਾਂ ਮਿਹਨਤ ਨਾ ਕਰਨ ਕਰਕੇ ਜ਼ਿੰਦਗੀ ਦੀ ਦਹਿਲੀਜ਼ ਹੇਠਾਂ ਦੱਬ ਕੇ ਰਹਿ ਜਾਂਦੀਆਂ ਹਨ ਡੰਡੀ। ਜਿਹੜੇ ਰਾਤ ਨੂੰ ਸੁਪਨੇ ਦੇਖਦੇ ਹਨ, ਉਹ ਕਦੇ ਪੂਰੇ ਨਹੀਂ ਹੁੰਦੇ, ਪਰ ਜਿਹੜੇ ਜਾਗਦੀ ਅੱਖ ਨਾਲ ਸੁਪਨੇ ਦੇਖਦੇ ਹਨ, ਉਹ ਜ਼ਿੰਦਗੀ ਵਿੱਚ ਕੁਝ ਨਾ ਕੁਝ ਕਰ ਗੁਜ਼ਰਦੇ ਹਨ ਡੰਡੀ। ਬਹੁਤ ਪੁਰਾਣੀ ਘਟਨਾ ਹੈ ਡੰਡੀ। ਮੈਂ ਉਸ ਸਮੇਂ ਤੀਜੀ ਜਾਂ ਚੌਥੀ ਜਮਾਤ ਦਾ ਵਿਦਿਆਰਥੀ ਸੀ ਡੰਡੀ। ਆਪਣੇ ਪਿੰਡ ਦਾਦਾ-ਦਾਦੀ ਕੋਲ ਰਹਿੰਦਿਆਂ ਪਿੰਡ ਦੇ ਪ੍ਰਾਇਮਰੀ ਸਕੂਲ ਵਿੱਚ ਪੜ੍ਹਦਾ ਸੀ ਡੰਡੀ। ਕੱਪੜੇ ਪਹਿਨਣ ਦਾ ਬਹੁਤਾ ਰੁਝਾਨ ਨਹੀਂ ਸੀ ਡੰਡੀ। ਰੈਡੀ। ਕੇਵਲ ਨੰਗ ਢਕਣ ਦਾ ਹੀ ਮਤਲਬ ਹੁੰਦਾ ਸੀ ਡੰਡੀ। ਇੱਕ ਦੋ ਖੱਦਰ ਦੇ ਜਾਂ ਲੱਠੇ ਦੇ ਕੁੜਤੇ ਹੁੰਦੇ ਇੱਕ ਦੋ ਨਿੱਕਰਾਂ ਹੁੰਦੀਆਂ ਡੰਡੀ। ਬੱਸ ਉਹ ਹੀ ਧੋ ਲੈਂਦੇ ਅਤੇ ਪਾ ਕੇ ਸਕੂਲ ਚਲੇ ਜਾਂਦੇ ਡੰਡੀ। ਤਕਰੀਬਨ ਸਾਰੇ ਬੱਚਿਆਂ ਦਾ ਇਹੋ ਹਾਲ ਹੁੰਦਾ ਸੀ ਡੰਡੀ। ਨਵੇਂ ਕੱਪੜਿਆਂ ਦਾ ਚਾਅ ਕੇਵਲ ਜਾਂ ਤਾਂ ਮੇਲਿਆਂ ਵੇਲੇ ਪੂਰਾ ਹੁੰਦਾ ਜਾਂ ਫਿਰ ਗਲੀ ਮੁਹੱਲੇ ਜਾਂ ਭਾਈਚਾਰੇ ਵਿੱਚ ਹੋਣ ਵਾਲੇ ਵਿਆਹ ਵੇਲੇ ਡੰਡੀ। ਉਸ ਸਮੇਂ ਘਰ ਵਾਲੇ ਨਵੇਂ ਕੱਪੜੇ ਸਿਲਵਾ ਦਿੰਦੇ ਡੰਡੀ। ਜੰਝ ਜਾਣ ਲਈ ਵੀ ਨਵੇਂ ਕੱਪੜੇ ਅਕਸਰ ਮਿਲ ਜਾਂਦੇ ਡੰਡੀ। ਨਵੇਂ ਜਾਂ ਸੋਹਣੇ ਕੱਪੜੇ ਪਾਉਣ ਦੀ ਰੀਝ ਉਦੋਂ ਪੂਰੀ ਹੁੰਦੀ ਡੰਡੀ। ਸਾਡਾ ਗੁਆਂਢ ਬ੍ਰਾਹਮਣਾਂ, ਮਹਾਜਨਾਂ, ਮਿਸਤਰੀਆਂ ਅਤੇ ਜ਼ਿਮੀਂਦਾਰਾਂ ਦਾ ਰਲਿਆ ਮਿਲਿਆ ਸੀ ਡੰਡੀ। ਦੋ ਘਰ ਛੱਡ ਕੇ ਬਾਣੀਆਂ ਦੇ ਦੀਨਾਨਾਥ ਦਾ ਵਿਆਹ ਸੀ, ਜਿਹੜਾ ਸੰਗਰੂਰ ਸਰਕਾਰੀ ਨੌਕਰੀ ਕਰਦਾ ਸੀ ਡੰਡੀ। ਜੰਝ ਸਮਾਣੇ ਸ਼ਹਿਰ ਜਾਣੀ ਸੀ ਡੰਡੀ। ਗੁਆਂਢੀ ਹੋਣ ਕਰਕੇ ਮੇਰੇ ਦਾਦਾ ਜੀ ਨੂੰ ਵੀ ਜੰਝ ਜਾਣ ਦਾ ਸੱਦਾ ਸੀ ਡੰਡੀ। ਨਾਲ ਹੀ ਫੇਰਿਆਂ ਦੀਆਂ ਰਸਮਾਂ ਨਿਭਾਉਣ ਦੀ ਜ਼ਿੰਮੇਵਾਰੀ ਵੀ ਦਾਦਾ ਜੀ ਨੇ ਨਿਭਾਉਣੀ ਸੀ ਡੰਡੀ। ਮੈਂ ਵੀ ਦਾਦਾ ਜੀ ਨਾਲ ਤਿਆਰ ਹੋ ਗਿਆ ਡੰਡੀ। ਘਰ ਵਿੱਚ ਅੱਤ ਦੀ ਗਰੀਬੀ ਸੀ ਡੰਡੀ। ਰੁਪਈਆ ਪੈਸਾ ਬੜੀ ਮੁਸ਼ਕਲ ਨਾਲ ਬਣਦਾ ਸੀ ਡੰਡੀ। ਕੁਝ ਮਾਹੌਲ ਹੀ ਅਜਿਹਾ ਸੀ ਕਿ ਮਹਾਜਨਾਂ ਤੋਂ ਬਿਨਾਂ ਆਮ ਪਿੰਡ ਵਾਸੀਆਂ ਨੂੰ ਪੈਸੇ ਦਾ ਮੂੰਹ ਮੁਸ਼ਕਲ ਨਾਲ ਹੀ ਦਿਖਦਾ ਸੀ ਡੰਡੀ। ਦਾਦਾ ਜੀ ਨੇ ਮੈਨੂੰ ਜਿਹੋ ਜਿਹੀਆਂ ਉਹਨਾਂ ਦੀ ਪਰੋਖੋ ਸੀ, ਜੰਝ ਜਾਣ ਲਈ ਮੇਰੇ ਲਈ ਬੋਸਕੀ।